ਦਸ ਦਿਨ ਤੇ ਚਾਰ ਇਹੋ ਜਿਹੇ ਵਾਰਦਾਤ ਜਿਨ੍ਹਾਂ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਹੈ। ਮੇਰਾ ਨਾਮ ਹੈ ਰੁਚਿਕਾ ਐਮ ਖੰਨਾ ਤੇ ਮੇਰੇ ਨਾਲ ਨੇ ਮੇਰੇ ਕੁਲੀਗ ਜੁਪਿੰਦਰਜੀਤ ਸਿੰਘ, ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ law and order the situation. ਤੁਸੀਂ ਦੇਖ ਰਹੇ ਹੋ DecodePunjab। ਜੁਪਿੰਦਰਜੀਤ ਜੀ, ਇਹ ਪੰਜਾਬ ਵਿੱਚ ਕੀ ਹੋ ਕੀ ਰਿਹਾ ਹੈ? Is Punjab becoming the Wild West?
ਬਿਲਕੁਲ, ਜਿਸ ਹਿਸਾਬ ਨਾਲ ਇੱਕ ਤੋਂ ਇੱਕ ਬਾਅਦ ਵਾਰਦਾਤ ਹੋ ਰਹੀ ਹੈ, it seems ਕਿ ਕੋਈ law and order the you know ਜੋ ਇੱਕ ਕੰਟਰੋਲ ਹੁੰਦਾ, ਇੱਕ ਪਕੜ ਹੁੰਦਾ ਹੈ, ਉਹ ਬਹੁਤ ਜ਼ਿਆਦਾ ਢਿੱਲੀ ਹੋ ਗਈ ਹੈ ਇਸ ਸਮੇਂ। ਐਂਡ ਲੱਗ ਰਿਹਾ it is like free for all. ਇੱਕ ਗੈਂਗਸਟਰ ਦੀ ਮਦਰ ਤੇ ਅਟੈਕ ਹੁੰਦਾ ਹੈਗਾ, ਓਕੇ ਤੁਸੀਂ ਉਸ ਨੂੰ ਗੈਂਗ ਰਾਈਵਲਰੀ ਦਾ ਨਾਂ ਦਿੰਦੇ ਹੋ, ਪਰ ਅਟੈਕ ਤਾਂ ਪਬਲਿਕ ਸਪੇਸ ਵਿੱਚ ਹੋ ਰਿਹਾ ਨਾ। ਐਂਡ ਫਿਰ ਤੁਸੀਂ ਇੱਕ you know ਇੱਕ ਡਰੱਗ ਸਮਗਲਰ ਦੇ ਬ੍ਰਦਰ ਨੂੰ ਮਾਰਿਆ ਜਾਂਦਾ ਹੈ, ਐਂਡ ਫਿਰ ਉਸ ਦੀ ਰਿਸਪੌਂਸਿਬਿਲਟੀ ਲਿੱਤੀ ਜਾਂਦੀ ਹੈ ਕਿ ਅਸੀਂ ਇਸ ਨੂੰ ਇਸ ਕਰਕੇ ਮਾਰਿਆ ਕਿਉਂਕਿ ਉਸਨੇ ਦੂਜੇ ਗੈਂਗਸਟਰਸ ਦੀ ਹੈਲਪ ਕਰ ਰਿਹਾ ਸੀ। It was again gang war. ਫਿਰ ਇੱਕ ਡਾਕਟਰ ਤੇ ਅਟੈਕ ਕੀਤਾ ਜਾਂਦਾ ਹੈ, you know fortunately he is alive. And then you know finally ਜਿਹੜਾ ਕੱਲ੍ਹ ਹੋਇਆ ਹੈਗਾ, ਸੋ ਇਹ ਕਲੋਥ ਮਰਚੈਂਟ ਹੈਗੇ ਨੇ, you know and ਇਹ ਇਹ ਜਿਹੜੇ ਲੋਕ ਨੇ ਕਲੋਥ ਮਰਚੈਂਟ ਵਗੈਰਾ, ਉਹਨਾਂ ਨੂੰ ਐਕਸਟੋਰਸ਼ਨਸ ਦੀ ਕਾਲ ਆ ਰਹੀ ਸੀ, which he refused. And ਇਹ ਰਿਫਿਊਜ਼ ਬੰਦਾ ਕਿਉਂ ਕਰਦਾ ਹੈ? Because ਉਸਨੂੰ ਪੁਲਿਸ ਤੇ ਭਰੋਸਾ that you know my life is safe here, which is which is not the case. So ਇਹ ਬਹੁਤ ਜ਼ਿਆਦਾ ਸੀਰੀਅਸ ਗੱਲ ਹੈਗੀ ਹੈ ਐਂਡ ਆਮ ਸ਼ੋਰ ਕਿ the police has to do something.
Jupinderjit ji, ਇਹ ਜਿਹੜਾ ਕੱਲ ਅਟੈਕ ਹੋਇਆ ਮਿਸਟਰ ਵਰਮਾ ਤੇ, you know he has been shot dead, ਇਹਦੇ ਚ ਇਨਵੈਸਟੀਗੇਸ਼ਨ 'ਚ ਕੀ ਨਿਕਲਿਆ ਹੈ? Which which is it is it a gangster related crime? Is it was he a you know I mean, was it just extortion or was it something else?
ਫਿਲਹਾਲ ਜੋ ਵੀ ਉੱਥੋਂ ਦੀ ਨਿਊਜ਼ ਸਾਡੇ ਰਿਪੋਰਟਰਸ ਨੇ ਭੇਜੀਆਂ ਨੇ, ਉਹਨਾਂ ਦਾ ਇਹ ਹੈਗਾ ਕਿ ਇਹਨਾਂ ਨੂੰ ਲਾਰੈਂਸ ਬਿਸ਼ਨੋਈ ਗੈਂਗ ਤੋਂ ਕਾਲਸ ਆਉਂਦੀਆਂ ਸੀਗੀਆਂ, ਐਕਸਟੋਰਸ਼ਨ ਕਾਲ ਆਈ ਸੀਗੀ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਤੇਰੇ ਨਾਲ ਗੱਲ ਕਰਨੀ ਹੈ, so he refused to talk. So ਜੋ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਕਲੇਮ ਵੀ ਪਾਇਆ, ਉਹਨਾਂ ਨੇ ਲਿਖਿਆ ਕਿ ਇਸਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ, ਸਾਡੀ ਗੱਲ ਨਹੀਂ ਸੁਣੀ। ਸੋ ਪੁਲਿਸ ਕਹਿ ਰਹੀ ਹੈ ਕਿ you don't know it is extortion ਕਿ ਨਹੀਂ ਸੀਗੀ, ਪਰ ਆਬਵੀਅਸ ਹੈ ਕਿ you know gangster ਤਾਂ ਇਸੇ ਲਈ ਕਾਲ ਕਰਦੇ ਹੈ। ਐਂਡ ਸੋ ਪੁਲਿਸ ਨੇ ਹਜੇ ਕੁਝ ਲੋਕਾਂ ਨੂੰ ਡਿਟੇਨ ਕੀਤਾ ਹੈ। ਉਹਨਾਂ ਨੇ ਕੁਝ ਬਿਸ਼ਨੋਈ ਗੈਂਗ ਦਾ ਨਾਂ ਲੈ ਰਹੇ, ਲਾਰੈਂਸ ਬਿਸ਼ਨੋਈ, ਵਿੱਚ you know Gujarat ਜੇਲ੍ਹ ਦੇ ਵਿੱਚ ਹੈ, ਐਨ ਆਈ ਏ ਦੇ ਅੰਡਰ ਕਸਟਡੀ ਹੈ। So family was very upset ਜਦੋਂ ਫੈਮਿਲੀ ਦੇ ਕੋਲ ਪੋਲੀਟੀਕਲ ਲੀਡਰਸ ਗਏ ਨੇ ਆਪੋਜੀਸ਼ਨ ਦੇ ਅਤੇ ਗਵਰਨਮੈਂਟ ਦੇ ਵੀ। ਸੋ ਫੈਮਿਲੀ ਬਾਰ-ਬਾਰ ਇਹ ਕਹਿ ਰਹੀ ਸੀ ਕਿ ਜੇਲ੍ਹ ਤੋਂ ਕੋਈ ਕਿਵੇਂ ਆਪਰੇਟ ਕਰ ਸਕਦਾ ਹੈ, ਚਾਹੇ ਉਹ ਸੈਂਟਰ ਗਵਰਨਮੈਂਟ ਹੈ, ਚਾਹੇ ਉਹ ਸਟੇਟ ਗਵਰਨਮੈਂਟ ਹੈ। ਸੋ ਬੜਾ ਵੱਡਾ ਇਹ ਕੁਐਸਚਨ ਸੀਗਾ ਕੱਲ੍ਹ।
ਇਸ ਵੇਲੇ ਜੁਪਿੰਦਰ ਜੀ ਜੀ ਕਿਹੜੇ ਕਿਹੜੇ ਗੈਂਗਸਟਰਸ ਨੇ ਜਿਹੜੇ ਪੰਜਾਬ ਵਿੱਚ ਆਪਰੇਟ ਕਰ ਰਹੇ ਨੇ? ਹਰ ਰੋਜ਼ ਹੀ ਆਪਾਂ ਨਵੇਂ ਨਾਂ ਸੁਣਦੇ ਨੇ ਬਈ ਨਵੇਂ, ਜਿਵੇਂ ਜਿਹੜੇ ਪਿੱਛੇ ਜਿਹੜੇ ਖਤਮ ਹੁੰਦੇ ਨਹੀਂ ਪਰ ਨਵੇਂ ਹੋਰ ਗੈਂਗਸਟਰਸ ਅੱਗੇ ਆਉਂਦੇ ਜਾ ਰਹੇ ਨੇ। ਇਹ ਕਿਹੜੇ ਗੈਂਗਸਟਰਸ, ਕਿਹੜੇ ਗੈਂਗ ਹੁਣ ਸਭ ਤੋਂ ਅੱਗੇ ਨੇ?
ਬਹੁਤ ਇੰਪੋਰਟੈਂਟ ਕੁਐਸਚਨ ਹੈ। ਐਕਚੁਅਲੀ ਐਕੂਰੇਟ ਫਿਗਰ ਤਾਂ ਪੁਲਿਸ ਕੋਲ ਵੀ ਨਹੀਂ ਹੈ, ਬਟ ਜੋ ਬ੍ਰੌਡਲੀ ਜੋ ਗਵਰਨਮੈਂਟ ਦੇ ਪ੍ਰੈਸ ਰਿਲੀਜ਼ਸ ਜਾਂ ਉਹਨਾਂ ਦੀ ਸਟੇਟਮੈਂਟਸ ਆਈਆਂ ਹੋਈਆਂ ਨੇ ਇਨ ਦੀ ਰੀਸੈਂਟ ਪਾਸਟ, ਉਸ ਦੇ ਹਿਸਾਬ ਨਾਲ ਪੰਜ ਸੌ ਪੰਜ ਗੈਂਗਸ ਅਤੇ ਬਾਈ ਸੌ ਮੈਂਬਰ ਨੇ।
ਪੰਜ ਸੌ ਪੰਜ ਗੈਂਗ?
ਜਾਂ five hundred five five hundred five gangs and modules. ਸੋ ਕੋਈ ਬੰਦਾ ਹੈਗਾ, ਉਸ ਦੇ ਗੈਂਗ ਦੇ ਵਿੱਚ ਪੰਜ ਬੰਦੇ ਨੇ, ਸੋ ਉਹ ਇੱਕ ਮੋਡਿਊਲ ਬਣ ਗਿਆ, ਪਰ ਉਹ ਗੈਂਗ ਵੀ ਹੈ, ਰਾਈਟ? ਸੋ ਇਹ ਜਿਹੜੇ ਪੰਜ ਸੌ ਪੰਜ ਗੈਂਗਸ ਨੇ, ਇਹਨਾਂ ਦੇ ਉੱਤੇ ਇੱਕ ਅੰਬ੍ਰੈਲਾ ਦਸ ਗੈਂਗਸ ਨੇ, ਜਿਨ੍ਹਾਂ ਨੂੰ ਪੁਲਿਸ ਮਦਰ ਗੈਂਗਸ ਕਹਿੰਦੀ ਹੈ। ਇਹ ਜਿਹੜੇ ਦਸ ਗੈਂਗਸ ਨੇ, ਇਹਨਾਂ ਦੀ ਡਿਫਰੈਂਟ ਐਫੀਲੀਏਸ਼ਨਸ ਨੇ। ਚਾਰ ਗੈਂਗਸ ਨੇ ਜੋ ਲਾਰੈਂਸ ਬਿਸ਼ਨੋਈ ਨਾਲ ਹੈਗੇ ਨੇ, ਪਰ ਉਹਦੇ ਵਿੱਚ ਵੀ ਡਿਵੀਜ਼ਨਸ ਹੋ ਗਈਆਂ ਨੇ, because reports ਆਈਆਂ ਸੀ ਕਿ ਗੋਲਡੀ ਬਰਾੜ ਜੋ ਲਾਰੈਂਸ ਬਿਸ਼ਨੋਈ ਦੇ ਨਾਲ ਹੈ, ਉਹ ਅਲੱਗ ਹੋ ਗਿਆ। ਸੋ that means ਇੱਕ ਨਵਾਂ ਗੈਂਗ ਆ ਗਿਆ ਜੋ ਪੰਜ ਸੌ ਪੰਜ ਤੋਂ ਅਲੱਗ ਹੈ, ਮੇਬੀ ਇਹ ਦਸ ਮਦਰ ਗੈਂਗਸ ਤੋਂ ਅਲੱਗ ਹੈ, ਇਹਦੇ ਬਾਰੇ ਕਲੈਰਿਟੀ ਨਹੀਂ। ਫਿਰ ਭਗਵਾਨਪੁਰੀਆ ਦਾ ਅਲੱਗ ਗੈਂਗ ਹੋ ਗਿਆ, ਪਹਿਲਾਂ ਉਹਦਾ ਬਿਸ਼ਨੋਈ ਨਾਲ ਸੀਗਾ। ਐਵੇਂ ਹੀ ਬੰਬੀਹਾ ਗੈਂਗ ਚੱਲ ਰਿਹਾ ਹੈ, you know ਦੂਜੇ ਗੈਂਗ ਚੱਲ ਰਹੇ ਨੇ, ਰਿੰਦਾ ਦਾ ਗੈਂਗ ਚੱਲ ਰਿਹਾ ਹੈ। ਸੋ ਇਹ ਜਿਹੜੇ ਦਸ ਮਦਰ ਗੈਂਗਸ ਨੇ, ਇਹਨਾਂ ਨੂੰ ਬ੍ਰੌਡਲੀ ਚਾਰ ਗੈਂਗਸ ਲਾਰੈਂਸ ਬਿਸ਼ਨੋਈ ਨਾਲ ਨੇ, ਚਾਰ ਗੈਂਗਸ ਦਵਿੰਦਰ ਬੰਬੀਹਾ ਨਾਲ ਨੇ ਅਤੇ you know Davinder Bambiha gangster ਸੀ ਜੋ ਮਰ ਚੁੱਕਾ ਹੈ। ਦੋ ਜਿਹੜੇ ਗੈਂਗਸ ਨੇ, ਉਹਨਾਂ ਦਾ ਸਿੱਧਾ ਪਾਕਿਸਤਾਨੀ ਆਈਐਸਆਈ ਨਾਲ ਲਿੰਕ ਹੈ, ਜਿਨ੍ਹਾਂ ਚੋਂ ਇੱਕ ਗੈਂਗ ਰਿੰਦਾ ਦਾ ਹੈਗਾ। ਇਹਨਾਂ ਚੋਂ ਡਿਫਰੈਂਟ ਗੈਂਗਸ ਨੇ ਜਿਨ੍ਹਾਂ ਦੇ ਬੰਦੇ ਕੈਨੇਡਾ 'ਚ ਬੈਠੇ ਨੇ, ਲਖਵਿੰਦਰ ਲੰਡਾ, ਅਰਸ਼ਦੀਪ ਡੱਲਾ। ਦੋ ਨਵੇਂ ਨਾਮ ਨੇ, ਮਤਲਬ ਨਵੇਂ ਨਾਮ ਇਸ ਕਰਕੇ ਨੇ ਕਿ ਪਬਲਿਕ ਸਰਕੂਲੇਸ਼ਨ 'ਚ ਨਵੇਂ ਨੇ, ਗੋਪੀ ਘਨਸ਼ਾਮਪੁਰੀਆ ਐਂਡ ਹੈਪੀ ਪਾਸੀਆ। ਸੋ ਇਹ ਦੋ ਨੇ ਇਸ ਵਕਤ ਜਿਹੜੇ ਸਭ ਤੋਂ ਜ਼ਿਆਦਾ ਐਕਟਿਵ ਹੋਏ ਨੇ ਫॉर ਐਕਸਟੋਰਸ਼ਨ ਕਾਲ। ਪਿਛਲੇ ਸਾਲ ਤੱਕ ਲਖਬੀਰ ਲੰਡਾ was very active, especially Tarn Taran area ਦੇ ਵਿੱਚ, ਤੇ ਜੋ ਇਹ ਹੈਗੇ ਨੇ ਲਾਰੈਂਸ ਬਿਸ਼ਨੋਈ, ਇਹ ਮਾਲਵਾ ਏਰੀਆ ਦੇ ਵਿੱਚ ਜ਼ਿਆਦਾ ਨੇ। ਹੈਪੀ ਪਾਸੀਆ ਪੂਰੇ ਗ੍ਰੇਨੇਡ ਅਟੈਕਸ ਕਰ ਰਿਹਾ ਸੀ, you know ਉਸਨੇ ਪੰਦਰਾਂ ਗ੍ਰੇਨੇਡ ਅਟੈਕਸ ਹੈ ਐਂਡ you know luckily ਉਹ ਅਮਰੀਕਾ 'ਚ ਡਿਟੇਨ ਹੋਇਆ ਹੋਇਆ ਹੈ ਤੇ ਕੱਲ੍ਹ ਦੀ ਨਿਊਜ਼ ਦੇ ਨਾਲ ਕਿ ਉਹਦੀ ਐਕਸਟ੍ਰੈਡੀਸ਼ਨ ਹੋ ਸਕਦੀ ਹੈ।
ਮੇਰਾ ਨੈਕਸਟ ਕੁਐਸਚਨ ਇਹ ਹੈਗਾ ਜੁਪਿੰਦਰ ਜੀ ਜੀ ਇਹ ਜਿਹੜਾ ਰਿਪੋਰਟਸ ਆ ਰਹੀਆਂ ਨੇ ਕਿ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਅਲੱਗ-ਅਲੱਗ ਹੋ ਗਏ ਨੇ, what has led to their parting of ways?
ਜੋ ਰਿਪੋਰਟਸ ਆਈਆਂ, ਉਹਦੇ ਵਿੱਚ ਇਹ ਹੈ ਕਿ ਲਾਰੈਂਸ ਬਿਸ਼ਨੋਈ ਆਪਣੇ ਬ੍ਰਦਰ ਲਈ ਬਹੁਤ ਪ੍ਰੋਟੈਕਟਿਵ ਹੈ। ਤੁਹਾਨੂੰ ਯਾਦ ਹੋਏਗਾ ਕਿ ਸਿੱਧੂ ਮੂਸੇਵਾਲਾ ਦਾ ਮਰਡਰ ਹੋਇਆ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ, ਤੋਂ ਬਾਅਦ ਦੇ ਵਿੱਚ ਪੁਲਿਸ ਨੂੰ ਪਤਾ ਚੱਲਿਆ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋ ਅਨਮੋਲ ਬਿਸ਼ਨੋਈ ਅਪ੍ਰੈਲ ਦੇ ਵਿੱਚ ਇੰਡੀਆ ਤੋਂ ਫੇਕ ਪਾਸਪੋਰਟ ਤੇ ਫਲਾਈ ਕਰ ਗਿਆ ਸੀਗਾ। ਉਸ ਦਾ ਉਸ ਦਾ ਜਿਹੜਾ ਪਬਲਿਕ ਉਸ ਤੋਂ ਬਾਅਦ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ, ਉਹ ਕਾਫੀ ਦੇਰ ਬਾਅਦ, ਮਹੀਨਿਆਂ ਬਾਅਦ ਆਉਂਦੀ ਹੈ, ਜਦੋਂ ਕਿ ਉਹ ਇੱਕ ਲੁਧਿਆਣੇ ਤੋਂ ਇੱਕ ਗੈਂਗਸਟਰ ਭੱਜਿਆ ਹੋਇਆ ਸੀਗਾ, I think Kanwarpal Singh ਸ਼ਾਇਦ ਉਸਦਾ ਨਾਂ ਹੈ। ਸੋ ਉਹ ਇੱਕ ਗੈਂਗਸਟਰ ਇੱਕ attempt to murder case wanted ਸੀ, ਉਹ ਵੀ ਫੇਕ ਪਾਸਪੋਰਟ ਬਣਾ ਕੇ ਗਿਆ ਅਤੇ ਉਸਦਾ ਫੇਕ ਪਾਸਪੋਰਟ ਦੀ ਐਕਸਪਰਟੀਜ਼ ਹੈ ਉਸਦੀ, ਐਂਡ ਉਸੇ ਨੇ ਅਨਮੋਲ ਬਿਸ਼ਨੋਈ ਨੂੰ ਇੱਕ ਫਰੀਦਾਬਾਦ ਦੇ ਫੇਕ ਫੇਕ ਪਾਸਪੋਰਟ ਗੈਂਗ ਦੇ ਨਾਲ ਮਿਲ ਕੇ ਭਜਾਇਆ ਭਜਵਾਇਆ ਸੀ ਉੱਥੋਂ ਦੀ। ਸੋ ਉਹਦੇ ਮੈਰਿਜ ਦੇ ਵਿੱਚ ਇੱਕ ਪੰਜਾਬੀ ਸਿੰਗਰ ਵੀ ਸੀਗਾ, ਜੋ ਕਿ ਸਿੱਧੂ ਮੂਸੇਵਾਲਾ ਦਾ ਰਾਈਵਲ ਸੀਗਾ। ਉੱਥੇ ਅਨਮੋਲ ਬਿਸ਼ਨੋਈ ਦਿਖਿਆ ਨੱਚਦਾ ਹੋਇਆ, that this was in California. ਉਸ ਤੋਂ ਬਾਅਦ ਅਨਮੋਲ ਬਿਸ਼ਨੋਈ ਦੀ ਕਈ ਨਿਊਜ਼ ਆਈਆਂ ਕਿ ਉਸ ਨੂੰ you know ਐਂਕਲੈਟ ਵਗੈਰਾ ਪਾ ਰੱਖਿਆ ਪੁਲਿਸ ਨੇ, ਕਿ ਉਸ ਨੂੰ ਜਾ ਨਹੀਂ ਸਕਦਾ ਹੈਗਾ, ਉਹਨੂੰ ਡਿਟੇਨ ਕੀਤਾ ਗਿਆ। ਸੋ ਲਾਰੈਂਸ ਬਿਸ਼ਨੋਈ ਨੇ ਗੋਲਡੀ ਬਰਾੜ ਵਗੈਰਾ ਨੂੰ ਕਿਹਾ ਸੀਗਾ ਕਿ ਤੂੰ ਇਸ ਤੇ ਉਹ ਜੋ ਉੱਥੇ ਲੀਗਲ ਕਾਰਵਾਈ ਉਹ ਕਰੋ, because Goldy ਹਾਂ ਹਾਂ ਯਾ ਸੋ ਗੋਲਡੀ ਬਰਾੜ ਇੱਕ ਸਟੂਡੈਂਟ ਵੀਜ਼ਾ ਤੇ ਕੈਨੇਡਾ ਗਿਆ ਹੋਇਆ, ਉਹ ਇੱਥੋਂ ਅਸਾਈਲਮ ਤੇ ਜਾਂ ਫੇਕ ਪਾਸਪੋਰਟ ਤੇ ਨਹੀਂ ਗਿਆ ਹੈਗਾ।
legally ਪੈਰਵਾਈ ਕਰੋ ਉਹਦੀ ਸਾਰੀ। ਹਮ
ਸੋ ਉਹ ਉੱਥੋਂ ਦਾ, I mean, he is a resident, not the permanent resident or what, I am not, ਉਸ ਮੈਨੂੰ ਕਲੈਰਿਟੀ ਨਹੀਂ ਹੈ, ਪਰ ਉਹਦੀ ਹੈਲਪ ਕਰ ਸਕਦਾ ਸੀ। ਸੋ ਇਹ ਇਨਫੋਰਮੇਸ਼ਨ ਹੈ ਕਿ ਉਸਨੇ ਨਹੀਂ ਕੀਤੀ। ਸੋ ਹੁਣ ਉਹਦੇ 'ਚ ਕਿੰਨੀ ਕੁ ਸੱਚਾਈ ਹੈ, ਕੀ ਹੈ, that is not true. ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀਆਂ ਦੋ ਤਿੰਨ ਇੰਟਰਵਿਊਜ਼ ਆਈਆਂ ਨੇ, ਬੀਬੀਸੀ ਤੇ ਆਈਆਂ ਨੇ ਐਂਡ ਪਲੱਸ ਉਸ ਦੀ YouTube ਤੇ ਆਈ ਹੈ, ਪਰ ਉਸਨੇ ਇਸ ਦੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਹੈਗਾ।
ਜੁਪਿੰਦਰਜੀਤ ਜੀ, ਇਹ ਅ, ਪਹਿਲਾਂ ਜਿਹੜਾ ਅ, ਜੇ ਆਪਾਂ ਦੇਖੀਏ ਅੱਜ ਤੋਂ ਇੱਕ ਦਹਾਕਾ ਪਹਿਲਾਂ ਦੀ, ਜਦੋਂ ਗੈਂਗਸਟਰਸ ਇਹ ਸ਼ੁਰੂ ਹੋਏ ਹੋਏ ਸੀਗੇ, ਇਹਨਾਂ ਦੇ ਸਾਰਿਆਂ ਦੇ ਬੜੇ ਨਾਂ ਹੁੰਦੇ ਸੀਗੇ, ਡਿੰਪੀ ਚਾਂਦਬਾਨ ਤੇ ਅ, ਸ਼- ਸ਼- ਅ, ਸ਼ੇਰਾ ਖੁੱਬਾ, ਇਹਨਾਂ ਦੇ ਬੜੇ, ਰੌਕੀ, ਇਹਨਾਂ ਦੇ ਬੜੇ ਨਾਂ ਹੁੰਦੇ ਸੀ ਉਸ ਵੇਲੇ। ਤੇ ਅ, ਇਹ ਜਿਹੜੇ ਗੈਂਗਸਟਰਸ ਉਸ ਵੇਲੇ ਸੀਗੇ, police was able to deal with them very effectively. Why is it it's the same Punjab Police, why is it that they're not able to deal with them?
Actually ਨਾ ਬ- ਬ- ਬਹੁਤ ਬਹੁਤ ਜ਼ਿਆਦਾ ਤੁਹਾਡਾ ਵੈਲਿਡ ਕੁਐਸਚਨ ਹੈ। ਸੋ ਗੈਂਗਸਟਰਸ ਜਿਹੜੇ ਪਹਿਲੇ ਦੋ ਗੈਂਗਸਟਰ ਸੀਗੇ, ਡਿੰਪੀ ਚੰਦਭਾਨ ਤੇ ਰੌਕੀ ਫਾਜ਼ਿਲਕਾ, ਉਹਨਾਂ ਦਾ ਇੱਕ ਸਿੰਡੀਕੇਟ ਬਣ ਗਿਆ ਸੀ ਵਿਦ ਯੂਪੀ ਗੈਂਗਸਟਰਸ ਦੇ ਨਾਲ, ਪਰ ਉਹਨਾਂ ਦਾ ਕੋਈ ਇੰਟਰਨੈਸ਼ਨਲ ਨੈਟਵਰਕ ਨਹੀਂ ਸੀਗਾ। ਜਿਹੜੇ ਉਸ ਤੋਂ ਬਾਅਦ ਤਿੰਨ ਚਾਰ ਆਏ, ਸ਼ੇਰਾ ਖੁੱਬਣ, ਵਿੱਕੀ ਗਾਉਂਡਰ, ਬੰਬੀਹਾ ਐਂਡ ਅਦਰਸ, ਇਹ ਸਾਰੇ ਲੋਕਲ ਗੈਂਗਸਟਰ ਸੀਗੇ ਜਿਨ੍ਹਾਂ ਦਾ ਫੀਫਡਮ ਦੀ ਲੜਾਈ ਹੁੰਦੀ ਸੀ ਨਾ, ਮੁੱਛ ਦੀ ਜ਼ਿਆਦਾ ਲੜਾਈ ਸੀ, ਈਗੋ ਦੀ ਜ਼ਿਆਦਾ ਲੜਾਈ ਸੀ, ਸਟੂਡੈਂਟ ਪੋਲਿਟਿਕਸ ਦੇ ਵਿੱਚ ਸੀਗੇ। ਇਹ ਕੋਈ ਐਕਸਟੋਰਸ਼ਨ ਜੋ ਉਹਦੇ ਵਿੱਚ ਬਹੁਤ ਜ਼ਿਆਦਾ ਨਹੀਂ ਸੀਗੇ you know ਇਹ ਜਿਹੜੇ ਚਾਰ ਪੰਜ ਆਏ ਨੇ। ਬਟ ਦੋ ਹਜ਼ਾਰ ਤੇਰਾਂ ਚੌਦਾਂ ਔਨਵਰਡਸ ਬਹੁਤ ਸਾਰੇ ਗੈਂਗਸਟਰਸ ਐਕਸਟੋਰਸ਼ਨ ਵਾਲੇ ਤਰਫ ਚਲੇ ਗਏ। ਅਦਰਵਾਈਜ਼ ਜੇ ਜੈਪਾਲ ਭੁੱਲਰ ਸੀਗਾ, ਉਹ ਹਾਈਵੇ ਰੋਬਰੀ ਕਰਦਾ ਸੀਗਾ, ਸੋ ਉਹਦੇ ਨਾਲ ਦੇ ਸਾਰੇ ਹਾਈਵੇ ਰੋਬਰੀ ਕਰਦੇ ਸੀਗੇ। ਸੋ ਪਰ ਇਹ ਇਸ ਦੇ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਬਾਅਦ ਇਹ ਵਾਲਾ ਟ੍ਰੈਂਡ ਚੱਲਿਆ ਐਂਡ ਸਪੈਸ਼ਲੀ ਦੋ ਹਜ਼ਾਰ ਉੱਨੀ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਵਧਿਆ। You know ਜੋ ਪੁਲਿਸ ਦਾ ਡੇਟਾ ਹੈ ਐਕਸਟੋਰਸ਼ਨ ਦਾ, ਉਹ ਬਹੁਤ ਜ਼ਿਆਦਾ you know hair raising ਹੈਗਾ। ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦਾ ਇੱਕ ਅਠਾਰਾਂ ਮਹੀਨੇ ਦਾ ਪੀਰੀਅਡ ਹੈ ਜਿਸ ਨੂੰ ਪੁਲਿਸ ਨੇ ਇੱਕ ਐਫੀਡੇਵਿਟ ਦਿੱਤਾ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਸੀ illegal from custody, high court ਨੇ ਪੁਲਿਸ ਤੋਂ ਮੰਗਿਆ ਸੀ ਕਿ ਕੀ ਐਕਸਟੋਰਸ਼ਨ ਕਾਲਸ ਕਿੰਨੀ ਆਉਂਦੀਆਂ ਨੇ। ਸੋ ਉਸ ਦੇ ਇੰਟਰਵਿਊ ਤੋਂ ਜਿਹੜੀ ਹੋਈ ਸੀ ਦੋ ਹਜ਼ਾਰ ਤੇਈ ਸਤਾਰਾਂ ਮਾਰਚ ਨੂੰ, ਤੋਂ ਇੰਟਰਵਿਊ ਤੋਂ ਛੇ ਮਹੀਨੇ ਪਹਿਲਾਂ ਪੀਰੀਅਡ ਤੇ ਇੱਕ ਸਾਲ ਬਾਅਦ ਦਾ ਪੀਰੀਅਡ, ਅਠਾਰਾਂ ਮਹੀਨੇ ਦੇ ਪੀਰੀਅਡ ਦੇ ਛੇ ਸੌ ਤੋਂ ਜ਼ਿਆਦਾ ਐਕਸਟੋਰਸ਼ਨ ਕਾਲਸ ਪੁਲਿਸ ਕੋਲ ਰਿਪੋਰਟ ਹੋਈਆਂ ਨੇ, ਕੰਪਲੇਂਟ ਹੋਈਆਂ ਨੇ, you know and ਸਾਰੇ ਜਾਂਦੇ ਨਹੀਂ ਹੈ। So that means at least double figure ਤੋਂ ਹੋਈ ਹੈ। ਸੋ ਇਹ ਇੰਨਾ ਜ਼ਿਆਦਾ ਹੋਇਆ, it's all because ਵਿੱਚ ਪਾਕਿਸਤਾਨ ਆਈਐਸਆਈ ਏਜੰਸੀ ਦਾ ਬਹੁਤ ਹੈ you know help, ਉਹ ਇਹਨਾਂ ਨੂੰ ਬਹੁਤ ਜ਼ਿਆਦਾ ਲੌਜਿਸਟਿਕ ਸਪੋਰਟ ਦੇ ਰਹੀ ਹੈ, ਡਰੱਗਸ, ਵੈਪਨਸ ਇਹਨਾਂ ਨੂੰ ਆ ਰਹੇ ਨੇ, and plus of course Canada. Canada ਦਾ ਇਹਨਾਂ ਦੇ ਲਈ ਸੇਫ ਹੈਵਨ ਹੈ ਕੈਨੇਡਾ।
ਯੂ ਐਸ ਦੇ ਵਿੱਚ ਜੋ ਰਿਪੋਰਟਸ ਆ ਰਹੀਆਂ ਨੇ ਕਿ ਇਹਨਾਂ ਦੇ ਕ੍ਰੈਕਡਾਊਨ ਹੋ ਰਿਹਾ ਹੈ, ਪਰ ਕੈਨੇਡਾ ਦੇ ਵਿੱਚ ਇਹਨਾਂ ਦੇ ਵਿੱਚ ਕੋਈ ਕ੍ਰੈਕਡਾਊਨ ਨਹੀਂ ਹੋ ਰਿਹਾ। ਸਾਰੇ ਉੱਥੇ ਈਜ਼ੀਲੀ ਬੈਠੇ ਹਨ ਜਿਹੜੇ ਮੇਨ ਹੈਗੇ ਨੇ।
But what is the Punjab Police doing about it? Because ਜਦੋਂ ਵੀ ਆਪਾਂ ਬਹੁਤ ਸਾਰੇ ਇੱਥੇ ਲੋਕਲ ਇੰਡਸਟਰੀਲਿਸਟ ਨਾਲ ਜਾਂ ਪ੍ਰੋਫੈਸ਼ਨਲਸ ਨਾਲ, ਜਿਹੜੇ you know the high net worth individuals ਜਿਹੜੇ ਨੇ, ਉਹਨਾਂ ਨਾਲ ਜਦੋਂ ਵੀ ਆਪਾਂ ਗੱਲ ਕਰੀਏ ਤਾਂ ਇਹ ਗੱਲ ਬਹੁਤ ਸਾਹਮਣੇ ਆਉਂਦੀ ਆ ਵੀ ਕੋਈ ਨਾ ਕੋਈ ਕਿਸੇ ਨਾ ਕਿਸੇ ਸਰਕਲ ਵਿੱਚ ਇਹੋ ਜਿਹਾ ਬੰਦਾ ਹੁੰਦਾ ਹੀ ਹੈ ਜਿਨ੍ਹਾਂ ਨੂੰ ਐਕਸਟੋਰਸ਼ਨ ਕਾਲਸ ਆ ਰਹੀਆਂ ਨੇ। But people people do not have faith in Punjab Police. So what exactly is the Punjab Police doing to uh, you know to to ensure that uh, you know these gangsters are are taken to task?
I think ਇਸ ਵਕਤ ਨਾ ਜਿਹੜੇ ਪਿਛਲੇ ਸਾਰੇ ਗੈਂਗਸਟਰ ਸੀਗੇ, ਉਹ ਜ਼ਿਆਦਾਤਰ ਜੇਲ੍ਹ 'ਚ ਚਲੇ ਗਏ ਸੀ ਜਾਂ ਉਹਨਾਂ ਨੂੰ ਪੁਲਿਸ ਨੇ ਐਲੀਮੀਨੇਟ ਕਰ ਦਿੱਤਾ ਸੀ। ਬਹੁਤ ਜ਼ਿਆਦਾ ਨੈਟਵਰਕ ਉਹਨਾਂ ਦਾ ਬ੍ਰੇਕ ਕਰ ਦਿੱਤਾ ਸੀ। If you remember ਕਿ ਇੱਕ ਪੂਰਾ ਛੇ ਮਹੀਨੇ ਚੱਲਿਆ ਸੀ, ਜਿਹਦੇ ਵਿੱਚ ਇਹਨਾਂ ਦੇ ਆਲਮੋਸਟ ਪੰਜ ਹਜ਼ਾਰ ਤੋਂ ਜ਼ਿਆਦਾ ਹਾਈਡ ਆਊਟਸ ਪੁਲਿਸ ਨੇ ਬਸਟ ਕੀਤੇ ਸੀਗੇ ਐਂਡ ਬਹੁਤ ਸਾਰੇ ਗੈਂਗਸਟਰਸ ਨੂੰ ਪਾਇਆ। ਸਪੈਸ਼ਲ ਪੰਜਾਹ ਜਿਹੜੇ ਗੈਂਗਸ ਨੇ, ਜਿਹੜੇ ਲਾਈਕ ਕੈਟਾਗਰੀ A, B, C ਦੇ, ਉਹਨਾਂ ਨੂੰ ਸਪੈਸ਼ਲ ਬਠਿੰਡਾ ਜੇਲ੍ਹ 'ਚ ਭੇਜਿਆ ਗਿਆ, ਜਿੱਥੇ ਫੋਨ ਨੈਟਵਰਕ ਵਗੈਰਾ ਨਹੀਂ ਹੈਗਾ। ਐਂਡ ਐਲ ਉਹਦੇ ਨਾਲ ਥੋੜਾ ਜਿਹਾ ਕੰਟੇਨ ਕੰਟੇਨ ਹੋ ਗਿਆ ਸੀ, but then suddenly you know this Gopi Ghanshyampuria, Happy Pasia and you know ਜਿਹੜੇ ਕੈਨੇਡਾ 'ਚ ਬੈਠੇ ਨੇ, ਅਰਸ਼ਦੀਪ ਡੱਲਾ, ਲਖਵੀਰ ਪਲੱਸ ਰਿੰਦਾ ਪਾਕਿਸਤਾਨ ਵਾਲੇ, ਉਹ ਬਹੁਤ ਜ਼ਿਆਦਾ ਐਕਟਿਵ ਹੋ ਗਏ ਹੈ। ਐਂਡ I think ਇਹ ਇੱਕ ਇੱਦਾਂ ਦਾ ਇੱਕ ਵੇਵ ਹੈ ਜਿਸ ਨੂੰ ਤਾਂ ਹੀ ਕੰਟੇਨ ਕੀਤਾ ਜਾਏਗਾ ਜਦੋਂ ਪੁਲਿਸ ਇਹਨਾਂ ਦਾ local network plus international network ਉਸ ਨੂੰ ਬ੍ਰੇਕ ਕਰੇਗੀ। I'm sure they are working on it. This is their job. They have to ensure ਕਿ ਜਿਹੜੇ ਪੰਜਾਬੀਜ਼ ਨੇ, they they feel safe here, but as of now they are not able to.
So Jupinder ji, what is the hope for Punjab? Ki hop ਕੀ ਹੈਗੀ ਆ? ਇੱਕ ਅੱਜ ਤੁਸੀਂ ਬਹੁਤ ਵਧੀਆ ਲੇਖ ਲਿਖਿਆ ਹੈਗਾ ਸ਼ੁਭਮਨ ਗਿੱਲ ਤੇ ਕਿ ਉਹ ਵੀ ਉੱਥੋਂ ਹੀ, he is also from the same area ਜਿੱਥੋਂ ਹੀ ਗੈਂਗਸਟਰਸ ਆਉਂਦੇ ਨੇ। So what is the hope for Punjab?
Yes. Shubman Gill is the hope for Punjab. Harmanpreet Kaur, ਜਿਹੜੀ ਇੰਡੀਅਨ ਵੂਮਨ ਕ੍ਰਿਕਟ ਦੇ ਕੈਪਟਨ ਹੈ, ਉਹ ਵੀ ਇੰਗਲੈਂਡ ਦੇ ਵਿੱਚ ਸੀਰੀਜ਼ ਦੋ ਇੱਕ ਤੇ ਉਹ ਜਿੱਤ ਰਹੇ ਨੇ। ਐਂਡ you know Shubman Gill ਨੇ ਇੰਨੀ ਇੱਕ ਰਿਕਾਰਡ ਵਿਕਟਰੀ ਕੀਤੀ ਹੈਗੀ ਸੈਕੰਡ ਟੈਸਟ ਮੈਚ ਦੇ ਵਿੱਚ, ਜਿਹਦੇ ਵਿੱਚ ਉਹ ਪਹਿਲਾ ਬੈਟਸਮੈਨ ਬਣਿਆ ਜਿਸ ਨੇ ਡਬਲ ਸੈਂਚੁਰੀ ਮਾਰੀ ਹੈ, ਪਲੱਸ ਇੱਕ ਸੌ ਪੰਜਾਹ ਪਲੱਸ ਰਨਸ ਮਾਰੇ ਉਹਨੇ ਸੈਕੰਡ ਇਨਿੰਗਸ ਦੇ ਵਿੱਚ। ਉਸਨੇ ਆਪਣੀ ਲੀਡਰਸ਼ਿਪ ਸ਼ੋਅ ਕੀਤੀ ਹੈ। ਕਮਾਲ ਦੀ ਗੱਲ ਹੈ ਕਿ ਸ਼ੁਭਮਨ ਗਿੱਲ ਫਾਜ਼ਿਲਕਾ ਤੋਂ ਹੈ, ਚੱਕ ਜੈਮਲ ਵਾਲਾ ਸਿੰਘ ਤੋਂ, ਐਂਡ ਫਾਜ਼ਿਲਕਾ ਦਾ ਇੱਕ ਪੰਜਾਹ ਕਿਲੋਮੀਟਰ ਰੇਡੀਅਸ ਹੈ ਜਿੱਥੋਂ ਦੇ ਪੰਜਾਬ ਦੇ ਜਿਹੜੇ ਟੌਪ ਦਸ ਗੈਂਗਸਟਰਸ ਨੇ, ਟੌਪ ਦਸ, ਉਹਨਾਂ ਵਿੱਚੋਂ ਸੱਤ ਗੈਂਗਸਟਰਸ ਜਿਨ੍ਹਾਂ ਦੇ ਤੁਸੀਂ ਵੀ ਨਾਂ ਲਿੱਤੇ, ਡਿੰਪੀ ਚੰਦਭਾਨ, ਰੌਕੀ ਫਿਜ਼ਲ ਫਾਜ਼ਿਲਕਾ, ਸ਼ੇਰਾ ਖੁੱਬਣ, ਵਿੱਕੀ ਗਾਉਂਡਰ, ਦਵਿੰਦਰ ਬੰਬੀਹਾ। ਇਨਫੈਕਟ ਮੈਨੂੰ ਇਸ ਤੋਂ ਬਾਅਦ ਕਈ ਲੋਕਾਂ ਦੇ ਫੋਨ ਆਏ ਜਿਨ੍ਹਾਂ ਨੇ ਮੈਨੂੰ ਹੋਰ ਵੀ ਦੱਸਿਆ, ਐਂਡ ਬ੍ਰਿਟਿਸ਼ ਈਰਾ ਦੇ ਵਿੱਚ ਵੀ ਬੜੇ ਉੱਥੋਂ ਦੇ ਆਊਟਲਾਅ ਸੀ। ਤਾਂ ਸ਼ੁਭਮਨ ਗਿੱਲ ਉਸ ਏਰੀਆ ਤੋਂ ਹੈ।
ਸੋ ਹੁਣ ਪੰਜਾਬ ਨਾਲ ਤੁਸੀਂ ਕਿਤੇ ਵੀ ਜਾਓ, ਪੰਜਾਬ ਦਾ ਨੈਰੇਟਿਵ ਹੈ ਕਿ ਹਾਂ ਵੀ ਪੰਜਾਬ 'ਚ ਡਰੱਗਸ ਕਿਵੇਂ ਚੱਲ ਰਿਹਾ ਹੈ, ਪੰਜਾਬ 'ਚ ਗੈਂਗਸਟਰਿਜ਼ਮ ਕਿਵੇਂ ਚੱਲ ਰਿਹਾ ਹੈ, ਪੰਜਾਬ ਦੀ ਇੰਡਸਟਰੀ ਬਾਹਰ ਜਾ ਰਹੀ ਹੈ ਕਿਉਂਕਿ ਐਕਸਟੋਰਸ਼ਨ ਹੈ। ਤਾਂ ਉੱਥੇ ਸ਼ੁਭਮਨ ਗਿੱਲ ਜੋ ਉਨ ਉਸ ਧਰਤੀ ਤੋਂ ਹੀ ਉੱਠਿਆ ਹੈਗਾ ਐਂਡ ਧਰਤੀ ਤੋਂ ਉੱਠ ਕੇ ਇੱਕ ਇੰਨੀ ਪੋਜ਼ਿਟਿਵ ਐਨਰਜੀ ਹੈ, ਇੱਕ ਪੋਜ਼ਿਟਿਵ ਲੀਡਰਸ਼ਿਪ ਉਸਨੇ ਸ਼ੋਅ ਕੀਤੀ ਹੈ। ਹਰਮਨਪ੍ਰੀਤ ਕੌਰ ਤਾਂ ਇਹੋ ਜਿਹੀ ਥਾਂ ਤੋਂ ਹੈ ਜਿੱਥੇ ਕ੍ਰਿਕਟ ਸਟੇਡੀਅਮ ਹੀ ਨਹੀਂ ਹੈ। ਮੋਗਾ, you know Moga ਨਾ, it's the centre of Punjab, sorry movement centre ਉੱਥੋਂ ਦੀਆਂ ਚੱਲਦੀਆਂ ਹੈਗੀਆਂ ਨੇ। ਸੋ ਇੱਕ ਇੱਦਾਂ ਦੇ ਦੋ ਨੇ, ਹਰਮਨਪ੍ਰੀਤ ਸਿੰਘ ਜੋ ਹਾਕੀ ਕੈਪਟਨ ਨੇ। I think ਇਹ ਰੋਲ ਮਾਡਲਸ ਨੇ ਆਪਣੇ ਯੂਥ ਦੇ। ਐਂਡ ਬਹੁਤ ਸਾਰੇ ਗੈਂਗਸਟਰ ਸੀ ਜਿਹੜੇ ਐਜ਼ ਅ ਸਪੋਰਟਸਮੈਨ ਸ਼ੁਰੂ ਹੋਏ ਨੇ, ਸ਼ੇਰਾ ਖੁੱਬਣ, ਵਿੱਕੀ ਗੌਂਡਰ, ਨੈਸ਼ਨਲ ਸਿਲਵਰ ਮੈਡਲਿਸਟ ਨੇ। They were not ordinary sportsman, ਮਤਲਬ ਉਹਨਾਂ ਨੇ ਇੱਕ ਵੱਡੇ ਸਾਰੇ ਪੋਡੀਅਮ ਦੇ ਉੱਤੇ, ਯਾ ਯੈਸ, you know ਸਾਰੇ ਅਰਜੁਨਾ ਅਵਾਰਡੀ।
Jagdish Bhola.
ਸੋ ਇਸ ਕਰਕੇ ਅਨਫੋਰਚੂਨੇਟਲੀ ਉਹ ਦੂਜੇ ਪਾਸੇ ਕਿਉਂ ਚਲੇ ਗਏ? ਸੋ ਮੈਨੂੰ ਲੱਗਦਾ ਕਿ ਸਿਸਟਮ ਨੂੰ ਇੱਕ ਇਹੋ ਜਿਹੇ ਟਾਈਮ ਤੇ ਇੰਟਰਵੀਨ ਕਰਨਾ ਪਏਗਾ। ਜੇ ਕੋਈ ਯੂਥ ਐਸਟਰੇ ਜਾ ਰਿਹਾ ਤਾਂ ਉਹਨੂੰ ਇੰਟਰਵੀਨ ਕੀਤਾ ਜਾਵੇ। ਮੈਂ ਬਾਰ-ਬਾਰ ਇਹੀ ਕਹਿਣਾ ਕਿ ਜੇ ਲਾਰੈਂਸ ਬਿਸ਼ਨੋਈ ਦੀ ਸਟੂਡੈਂਟ ਪੋਲਿਟਿਕਸ ਲੜਾਈ ਹੋਈ ਤਾਂ ਉਸ ਨੂੰ ਜੇ ਤੁਸੀਂ ਰਣਜੀਤ ਡੁਪਲਾ ਆਰਮ ਸਮਗਲਰ ਰੌਕੀ ਫਾਜ਼ਿਲਕਾ ਵਾਲੇ ਬੈਰਕ ਦੇ ਵਿੱਚ ਪਾਓਗੇ ਤਾਂ ਉਹ ਕ੍ਰਾਈਮ ਹੀ ਸਿੱਖੇਗਾ, you know. ਸੋ ਜੇ ਉਹ ਫਾਰਮਰ ਲੀਡਰਸ ਦੇ ਨਾਲ ਹੋਏਗਾ ਤਾਂ ਮੇਬੀ ਚਲੋ ਐਕਟਿਵਿਜ਼ਮ ਸਿੱਖਦਾ, but that is for some ideology, some cause. So ਬਹੁਤ ਬਹੁਤ ਲੈਵਲਸ ਦੇ ਉੱਤੇ, ਬਹੁਤ ਲੇਅਰਸ ਦੇ ਉੱਤੇ ਮਲਟੀਪਲ ਇੰਟਰਵੈਂਸ਼ਨ ਚਾਹੀਦੀ ਹੈ। ਐਂਡ ਯੈਸ, ਸ਼ੁਭਮਨ ਗਿੱਲ ਵਰਗੇ ਰੋਲ ਮਾਡਲ ਚਾਹੀਦੇ ਨੇ।
Thank you, Jupinderjit ji. On this note, I'd like to say that let us keep on hoping for new role models for our Punjabi youth. Thank you, viewers, for watching this episode of DecodePunjab. Do continue to follow us on all our social media handles across X, on Instagram, and on Facebook. Do subscribe to the Tribune YouTube channel. Thank you.